ਸਤਿ ਸ਼੍ਰੀ ਅਕਾਲ ਜੀ। 1 ਅਪ੍ਰੈਲ ਤੋਂ ਜਿਹੜੇ 7 ਵੱਡੇ ਬਦਲਾਅ ਹੋ ਚੁੱਕੇ ਨੇ, ਕਿਹੜੇ-ਕਿਹੜੇ ਵੱਡੇ ਬਦਲਾਅ ਨੇ, ਤੁਹਾਨੂੰ ਜਾਣਨਾ ਜਿਹੜਾ ਜ਼ਰੂਰੀ ਹੈ, ਨਹੀਂ ਤਾਂ ਤੁਹਾਨੂੰ ਪਛਤਾਉਣਾ ਪੈ ਸਕਦਾ ਹੈ। ਸਾਰੇ 7 ਵੱਡੇ ਬਦਲਾਅ ਤੁਹਾਨੂੰ ਇਸ ਵੀਡੀਓ ਵਿੱਚ ਫੁੱਲ ਡਿਟੇਲ ਵਿੱਚ ਦੱਸਣ ਜਾ ਰਿਹਾ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਚੱਲਦੇ ਮੇਨ ਅਪਡੇਟ ਦੇ ਉੱਤੇ ਜੀ। ਤਾਂ ਤੁਸੀਂ ਦੇਖ ਸਕਦੇ ਹੋ, 1 ਅਪ੍ਰੈਲ ਅੱਜ ਤੋਂ ਦੇਸ਼ ਦੇ ਹੋਏ ਇਹ ਵੱਡੇ ਬਦਲਾਅ, ਜਾਣੋ ਤੁਹਾਡੀ ਜੇਬ ਤੇ ਪਵੇਗਾ ਕਿੰਨਾ ਕੁ ਅਸਰ। ਅੱਜ ਯਾਨੀ 1 ਅਪ੍ਰੈਲ ਨੂੰ ਨਵੇਂ ਵਿੱਤੀ ਸਾਲ ਦੀ ਸ਼ੁਰੂਆਤ ਦੇ ਨਾਲ ਨਾਲ ਕਈ ਬਦਲਾਅ ਹੋਏ ਨੇ। ਹਰ ਮਹੀਨੇ ਦੀ ਸ਼ੁਰੂਆਤ ਵਿੱਚ ਕਈ ਨਵੇਂ ਨਿਯਮ ਲਾਗੂ ਕੀਤੇ ਜਾਂਦੇ ਨੇ। ਇਸ ਮਹੀਨੇ ਦੀ ਸ਼ੁਰੂਆਤ ਦੇ ਨਾਲ ਨਾਲ ਕਈ ਵੱਡੇ ਨਿਯਮ ਲਾਗੂ ਹੋ ਗਏ ਨੇ, ਜੋ ਸਿੱਧੇ ਤੌਰ ਤੇ ਤੁਹਾਡੀ ਜੇਬ ਨੂੰ ਪ੍ਰਭਾਵਿਤ ਕਰ ਸਕਦੇ ਨੇ। ਇਹਨਾਂ ਨਿਯਮਾਂ ਵਿੱਚ LPG cylinder ਦੀਆਂ ਦਰਾਂ, FASTag, PAN card, Aadhaar card linking, ਰਾਸ਼ਟਰੀ ਪੈਨਸ਼ਨ ਪ੍ਰਣਾਲੀ, ਬੀਮਾ ਨਾਲ ਸੰਬੰਧਿਤ ਨਿਯਮ ਸ਼ਾਮਲ ਨੇ। ਨੰਬਰ 1 ਤੇ ਪਹਿਲਾ ਵੱਡਾ ਬਦਲਾਅ ਜੀ, ਵਪਾਰਕ LPG cylinder ਦੀ ਦਰ ਵਿੱਚ ਕਮੀ ਆ ਚੁੱਕੀ ਹੈ। ਜਿਹੜੇ ਤੇਲ ਮਾਰਕੀਟਿੰਗ ਕੰਪਨੀਆਂ ਨੇ ਅਪ੍ਰੈਲ ਦੀ ਜਿਹੜੀ ਸ਼ੁਰੂਆਤ ਵਿੱਚ LPG cylinder ਦੀਆਂ ਕੀਮਤਾਂ ਵਿੱਚ ਕਟੌਤੀ ਦਾ ਐਲਾਨ ਕੀਤਾ ਹੈ। ਅੱਜ ਯਾਨੀ 1 ਅਪ੍ਰੈਲ ਨੂੰ 19 ਕਿਲੋ ਦੇ ਕਮਰਸ਼ੀਅਲ ਸਿਲੰਡਰ ਨੇ, ਜਿਹੜੇ ਜੀ ਵਪਾਰਕ ਕੰਮਾਂ ਵਾਸਤੇ ਵਰਤੇ ਜਾਂਦੇ ਨੇ ਸਿਲੰਡਰ 19 ਕਿਲੋ ਵਾਲੇ, ਉਹਨਾਂ ਵਿੱਚ 32 ਰੁਪਏ ਤੱਕ ਦੀ ਜਿਹੜੀ ਕਮੀ ਆਈ ਹੈ, ਜਿਹੜੇ 32 ਰੁਪਏ ਰੇਟ ਸਸਤਾ ਕਰ ਦਿੱਤਾ ਜੀ ਇਸ ਸਿਲੰਡਰ ਦਾ। ਇਸ ਤੋਂ ਬਾਅਦ ਦਿੱਲੀ ਵਿੱਚ 19 ਕਿਲੋ ਵਾਲਾ ਜਿਹੜਾ LPG cylinder ਦੀ ਕੀਮਤ ਹੈ, 30 ਰੁਪਏ ਘਟੀ ਹੈ। ਉਸ ਨਾਲ ਇਸ ਤੋਂ ਪਹਿਲਾਂ ਜਿਹੜੀ 1795 ਸੀ, ਜੋ ਹੁਣ 1664 ਰੁਪਏ 50 ਪੈਸੇ ਹੋ ਗਈ ਹੈ। ਕਈ ਥਾਵਾਂ ਤੇ ਇਸ ਨਾਲ ਜੀ ਜਿਹੜੇ 19 ਕਿਲੋ ਵਾਲਾ ਸਿਲੰਡਰ ਘਟ ਚੁੱਕਿਆ, ਜਦੋਂ ਕਿ ਜਿਹੜਾ ਆਪਣਾ ਘਰਾਂ ਦੇ ਵਿੱਚ ਵਰਤਦੇ ਸਿਲੰਡਰ, ਉਸ ਦੇ ਰੇਟਾਂ ਵਿੱਚ ਹਾਲੇ ਤੱਕ ਕੋਈ ਵੀ ਕਮੀ ਨਹੀਂ ਆਈ ਹੈ। ਤੇ ਨੰਬਰ 2 ਦੇ ਜੀ, KYC ਤੋਂ ਬਿਨਾਂ ਫਾਸਟੈਗ ਨੂੰ ਅਯੋਗ ਕਰਾਰ ਦਿੱਤਾ ਜਾਵੇਗਾ। ਇੱਕ ਵੱਡਾ ਦੂਜਾ ਬਦਲਾਅ ਜੀ, 1 ਅਪ੍ਰੈਲ ਤੋਂ ਫਾਸਟੈਗ ਨਾਲ ਜੁੜੇ ਨਿਯਮਾਂ 'ਚ ਬਦਲਾਅ ਕੀਤਾ ਗਿਆ। National Highway Authority of India ਨੇ 31 ਮਾਰਚ 2024 ਤੱਕ ਫਾਸਟੈਗ ਉਪਭੋਗਤਾ ਲਈ KYC update ਕਰਨ ਦਾ ਸਮਾਂ ਸੀਮਾ ਤੈਅ ਕੀਤੀ ਹੈ, ਜੋ ਹੁਣ ਖਤਮ ਹੋ ਗਈ ਹੈ। ਜੇਕਰ ਤੁਸੀਂ ਇਸ ਮਿਤੀ ਤੱਕ KYC ਪੂਰੀ ਕਰ ਲਿਆ ਤਾਂ ਇਸ ਲਈ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜੀ। NHAI ਨੇ ਘੋਸ਼ਣਾ ਕੀਤੀ ਹੈ ਕਿ ਵਨ ਵਹੀਕਲ ਵਨ ਫਾਸਟੈਗ ਪਹਿਲਕਦਮੀ ਦੇ ਤਹਿਤ KYC ਤੋਂ ਬਿਨਾਂ ਫਾਸਟੈਗ ਨੂੰ ਬਲੈਕ ਲਿਸਟ ਜਾਂ ਅਕਿਰਿਆਸ਼ੀਲ ਕਰ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਜੇਕਰ ਫਾਸਟੈਗ ਲਈ ਕੋਈ KYC ਨਹੀਂ ਹੈ ਤਾਂ ਤੁਹਾਨੂੰ ਡਬਲ ਟੋਲ ਅਦਾ ਕਰਨਾ ਪੈ ਸਕਦਾ ਹੈ। ਨੰਬਰ 3 ਤੇ ਜੀ ਵੱਡਾ ਬਦਲਾਅ ਕਿਹੜਾ ਜੀ? SBI debit card ਨਾਲ ਜ਼ਿਆਦਾ ਭੁਗਤਾਨ ਕਰਨ ਨੂੰ ਲੈ ਕੇ ਹੈ। SBI ਨੇ ਕੁਝ ਡੈਬਿਟ ਕਾਰਡਾਂ ਨਾਲ ਜੁੜੀਆਂ ਸਾਲਾਨਾ ਪੇਮੈਂਟਸ ਦੀ ਫੀਸ 75 ਰੁਪਏ ਵਧਾ ਦਿੱਤੀ ਹੈ। ਇਸ ਵਾਧੇ ਤੋਂ ਬਾਅਦ ਕਲਾਸਿਕ ਸਿਲਵਰ ਗਲੋਬਲ ਜਿਹੜੀ ਕੰਟਕਲਾਸ ਡੈਬਿਟ ਕਾਰਡ ਦੀ ਸਾਲਾਨਾ ਫੀਸ ਹੈ, 125 ਰੁਪਏ ਦੀ ਬਜਾਏ 200 ਰੁਪਏ ਹੋ ਜਾਵੇਗੀ। ਇਸ ਵਿੱਚ GST ਵੱਖਰੇ ਤੌਰ ਤੇ ਜੋੜਿਆ ਜਾਂਦਾ ਹੈ। ਨੰਬਰ 4 ਤੇ ਵੱਡਾ ਬਦਲਾਅ ਜੀ, ਪੈਨ ਆਧਾਰ ਨੂੰ ਲਿੰਕ ਕਰਨ ਲਈ ਜੁਰਮਾਨਾ ਪਵੇਗਾ ਭਾਰੀ। ਸਰਕਾਰ ਨੇ ਪੈਨ ਕਾਰਡ ਨੂੰ ਆਧਾਰ ਕਾਰਡ ਨਾਲ ਲਿੰਕ ਕਰਨਾ ਲਾਜ਼ਮੀ ਕਰ ਦਿੱਤਾ ਹੈ। ਪੈਨ ਨੂੰ ਆਧਾਰ ਕਾਰਡ ਨਾਲ ਲਿੰਕ ਕਰਨ ਦੀ ਆਖਰੀ ਮਿਤੀ 31 ਮਾਰਚ 2024 ਤੈਅ ਕੀਤੀ ਗਈ ਹੈ। ਜੇਕਰ ਤੁਸੀਂ ਇਸ ਆਖਰੀ ਮਿਤੀ ਤੱਕ ਪੈਨ ਨੂੰ ਆਧਾਰ ਕਾਰਡ ਨਾਲ ਲਿੰਕ ਨਹੀਂ ਕੀਤਾ ਹੈ ਤਾਂ ਤੁਹਾਡਾ ਪੈਨ ਨੰਬਰ ਬੰਦ ਕਰ ਦਿੱਤਾ ਜਾਵੇਗਾ। ਇੰਨਾ ਹੀ ਨਹੀਂ, 1 ਅਪ੍ਰੈਲ ਤੋਂ ਬਾਅਦ ਪੈਨ ਨੂੰ ਆਧਾਰ ਨਾਲ ਲਿੰਕ ਕਰਨਾ ਤੁਹਾਨੂੰ 1000 ਦਾ ਜੁਰਮਾਨਾ ਵੀ ਭਰਨਾ ਹੋਵੇਗਾ ਜੀ।
ਇੱਕ ਵੱਡਾ ਬਦਲਾਅ, ਪੰਜਵਾਂ ਵੱਡਾ ਬਦਲਾਅ ਜੀ, EPFO ਨੇ PF balance ਦੇ ਨਿਯਮਾਂ 'ਚ ਬਦਲਾਅ ਕੀਤਾ ਹੈ। ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਭਵਿੱਖ ਨਿਧੀ ਸੰਗਠਨ ਨੇ 1 ਅਪ੍ਰੈਲ 2024 ਤੋਂ ਪ੍ਰੋਵੀਡੈਂਟ ਫੰਡ ਬਕਾਏ ਦਾ ਪ੍ਰਬੰਧਨ ਕਰਨ ਲਈ ਆਟੋਮੈਟਿਕ ਟ੍ਰਾਂਸਫਰ ਸਿਸਟਮ ਲਾਗੂ ਕੀਤਾ ਹੈ। ਇਸ ਦਾ ਮਤਲਬ ਹੈ ਹੁਣ ਨੌਕਰੀਆਂ ਬਦਲਣ ਦੇ ਸਮੇਂ PF balance transfer ਕਰਨਾ ਆਸਾਨ ਹੋ ਗਿਆ। ਇਸ ਦੇ ਤਹਿਤ ਹੁਣ ਨੌਕਰੀ ਬਦਲਣ ਤੇ ਤੁਹਾਡਾ ਪੁਰਾਣਾ PF balance ਆਪਣੇ ਆਪ ਨਵੇਂ ਖਾਤੇ ਵਿੱਚ ਟ੍ਰਾਂਸਫਰ ਹੋ ਜਾਵੇਗਾ। ਇਸ ਨਾਲ PF ਖਾਤਾ ਧਾਰਕਾਂ ਨੂੰ ਵੱਡੀ ਰਾਹਤ ਮਿਲੇਗੀ। ਨੰਬਰ 6 ਤੇ ਜੀ ਵੱਡਾ ਅਪਡੇਟ ਜਿਹੜਾ ਛੇਵਾਂ, NPS ਵਿੱਚ ਦੋ ਕਾਰਕ ਪ੍ਰਮਾਣਿਕਤਾ ਦੀ ਪ੍ਰਕਿਰਿਆ ਸ਼ੁਰੂ। ਪੈਨਸ਼ਨ ਫੰਡ ਰੈਗੂਲੇਟਰੀ ਅਤੇ ਵਿਕਾਸ ਅਥਾਰਟੀ ਨੇ ਰਾਸ਼ਟਰੀ ਪੈਨਸ਼ਨ ਪ੍ਰਣਾਲੀ ਯਾਨੀ NPS ਨੂੰ ਹੋਰ ਵੀ ਆਕਰਸ਼ਕ ਬਣਾਉਣ ਲਈ ਇੱਕ ਵੱਡਾ ਕਦਮ ਚੁੱਕਿਆ ਹੈ। ਇਸ ਦੇ ਤਹਿਤ PFRDA ਨੇ ਯਾਨੀ ਅੱਜ 1 ਅਪ੍ਰੈਲ ਤੋਂ ਕੇਂਦਰੀ ਰਿਕਾਰਡ ਕੀਪਿੰਗ ਏਜੰਸੀ ਤੱਕ ਪਹੁੰਚ ਲਈ ਦੋ ਕਾਰਕ ਪ੍ਰਮਾਣਿਕਤਾ ਪ੍ਰਕਿਰਿਆ ਸ਼ੁਰੂ ਕੀਤੀ ਹੈ। ਇਸ ਦਾ ਮਤਲਬ ਹੈ NPS ਵਿੱਚ ਸ਼ਾਮਲ ਹੋਣ ਵਾਲੇ ਨਵੇਂ ਮੈਂਬਰ ਅਤੇ ਪੁਰਾਣੇ ਮੈਂਬਰਾਂ ਨੂੰ ਹੁਣ ਦੋ ਕਾਰਕਾ ਪ੍ਰਣਾਲੀ ਪ੍ਰਕਿਰਿਆ ਵਿੱਚੋਂ ਲੰਘਣਾ ਪਵੇਗਾ। ਉਸ ਤੋਂ ਬਾਅਦ ਜੀ ਸੱਤਵਾਂ ਵੱਡਾ ਬਦਲਾਅ ਜੀ, ਨਵੀਂ ਟੈਕਸ ਪ੍ਰਣਾਲੀ ਮੂਲ ਰੂਪ ਵਿੱਚ ਲਾਗੂ ਕਰ ਦਿੱਤੀ ਹੈ। ਕੇਂਦਰ ਸਰਕਾਰ ਨੇ ਅੱਜ ਯਾਨੀ 1 ਅਪ੍ਰੈਲ 2024 ਤੋਂ ਨਵੀਂ ਟੈਕਸ ਪ੍ਰਣਾਲੀ ਨੂੰ ਡਿਫਾਲਟ ਸੈਟਿੰਗ ਵਜੋਂ ਲਾਗੂ ਕਰ ਦਿੱਤਾ ਹੈ। ਇਸ ਦਾ ਮਤਲਬ ਹੈ ਜਦੋਂ ਤੱਕ ਤੁਸੀਂ ਸਪਸ਼ਟ ਤੌਰ ਤੇ ਪੁਰਾਣੀ ਟੈਕਸ ਪ੍ਰਣਾਲੀ ਦੀ ਚੋਣ ਨਹੀਂ ਕਰਦੇ, ਤੁਹਾਡੇ ਟੈਕਸ ਦਾ ਨਵੇਂ ਟੈਕਸ ਪ੍ਰਣਾਲੀ ਦੇ ਤਹਿਤ ਆਪਣੇ ਆਪ ਮੁਲਾਂਕਣ ਕੀਤਾ ਜਾਵੇਗਾ। ਇਸ ਦੇ ਨਾਲ ਹੀ ਨਵੀਂ ਇਨਕਮ ਟੈਕਸ ਵਿਵਸਥਾ ਦੇ ਤਹਿਤ ਟੈਕਸ ਛੋਟ ਦੀ ਸੀਮਾ 5 ਲੱਖ ਰੁਪਏ ਤੋਂ ਵੱਧ ਕੇ 7 ਲੱਖ ਰੁਪਏ ਕਰ ਦਿੱਤੀ ਗਈ ਹੈ। ਨਵੀਂ ਟੈਕਸ ਵਿਵਸਥਾ ਤਹਿਤ 7 ਲੱਖ ਰੁਪਏ ਤੋਂ ਘੱਟ ਆਮਦਨ ਵਾਲੇ ਲੋਕਾਂ ਨੂੰ ਆਮਦਨ ਕਰ ਤੋਂ ਪੂਰੀ ਤਰ੍ਹਾਂ ਛੋਟ ਦਿੱਤੀ ਗਈ ਹੈ। ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕਰਨ ਵਾਲਿਆਂ ਲਈ ਟੈਕਸ ਛੋਟ ਦੀ ਸੀਮਾ 2.5 ਲੱਖ ਰੁਪਏ ਤੋਂ ਵੱਧ ਕੇ 3 ਲੱਖ ਰੁਪਏ ਕਰ ਦਿੱਤੀ ਗਈ ਹੈ। ਤਾਂ 1 ਅਪ੍ਰੈਲ ਤੋਂ ਇਹ 7 ਵੱਡੇ ਬਦਲਾਅ ਹੋ ਚੁੱਕੇ ਨੇ। ਸਭ ਤੋਂ ਵੱਡਾ ਬਦਲਾਅ ਤੁਹਾਨੂੰ ਕਿਹੜਾ ਲੱਗਿਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਸੇ ਤਰ੍ਹਾਂ ਦੀ ਅਪਡੇਟ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।